ਅੱਜ ਤੁਹਾਨੂੰ Bharat ਦਾ ਇੱਕ ਐਸਾ ਇਕਲੌਤਾ railway station ਦਿਖਾਉਣ ਜਾ ਰਹੇ ਹਾਂ ਜਿਸ ਤੇ ਮਹਿਜ ਹੀ ਸਾਲ ਵਿੱਚ ਦੋ ਵਾਰ ਹੀ ਜਿਹੜੀ ਟ੍ਰੇਨ ਆ ਉਹ ਆਉਂਦੀ ਆ। ਤੇਰਾਂ ਅਪ੍ਰੈਲ ਅਤੇ ਤੇਈ ਮਾਰਚ ਨੂੰ ਟ੍ਰੇਨ ਜਿਹੜੀ ਆ ਇਸ ਸਟੇਸ਼ਨ ਤੇ ਪਹੁੰਚਦੀ ਆ। ਸਭ ਤੋਂ ਪਹਿਲਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਦਿੰਦੇ ਆ। ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਹੁਸੈਨੀਵਾਲਾ ਸਟੇਸ਼ਨ ਦੀਆਂ ਹਨ। ਇੱਥੇ ਸਾਲ ਵਿੱਚ ਦੋ ਵਾਰ ਹੀ ਟ੍ਰੇਨ ਜਿਹੜੀ ਆ ਉਹ ਆਉਂਦੀ ਆ। ਤਾਂ ਜਦੋਂ ਟ੍ਰੇਨ ਇੱਥੇ ਆਉਂਦੀ ਆ ਤਾਂ ਲੋਕਾਂ ਦੀ ਭੀੜ ਜਿਹੜੀ ਆ ਉਹ ਲੱਗ ਜਾਂਦੀ ਆ ਤੇ ਲੋਕਾਂ ਨੂੰ ਬੜਿਆ ਆਸ-ਪਾਸ ਦੇ ਲੋਕ, ਜਿਹੜੇ ਆਸ-ਪਾਸ ਪਿੰਡਾਂ ਦੇ ਲੋਕ ਆ, ਉਹਨਾਂ ਨੂੰ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਇਹਨਾਂ ਪਲਾਂ ਨੂੰ ਦੇਖਣ ਲਈ, ਕਿਉਂਕਿ ਕਾਫੀ ਦੇਰ ਬਾਅਦ ਜਿਹੜੀ ਟ੍ਰੇਨ ਆ ਉਹ ਇਸ ਟਰੈਕ ਤੇ ਚੱਲਦੀ ਨਜ਼ਰ ਆਉਂਦੀ ਆ। ਪਹਿਲਾਂ ਦੱਸ ਦਈਏ ਕਿ ਫਿਰੋਜ਼ਪੁਰ ਤੋਂ ਟ੍ਰੇਨ ਚੱਲ ਕੇ ਲਾਹੌਰ ਪਾਕਿਸਤਾਨ ਲਈ ਜਾਂਦੀ ਸੀਗੀ ਤੇ ਜਦੋਂ ਵੰਡ ਹੋਈ ਆ, ਵੰਡ ਤੋਂ ਬਾਅਦ ਇਹ ਟਰੈਕ ਜਿਹੜਾ ਉਹ ਬੰਦ ਕਰ ਦਿੱਤਾ ਗਿਆ ਸੀਗਾ, ਤਾਂ ਇੱਥੇ ਟ੍ਰੇਨ ਦੀ ਆਵਾਜਾਈ ਵੀ ਜਿਹੜੀ ਆ ਉਹ ਬੰਦ ਹੋ ਗਈ ਸੀ। ਤਾਂ ਜਦੋਂ ਤੇਈ ਮਾਰਚ ਹੁੰਦੀ ਆ ਜਾਂ ਤੇਰਾਂ ਅਪ੍ਰੈਲ ਹੁੰਦੀ ਆ ਤਾਂ ਉਦੋਂ ਇੱਥੇ ਟ੍ਰੇਨ ਜਿਹੜੀ ਆ ਉਹ ਨਜ਼ਰ ਆਉਂਦੀ ਆ। ਸਾਹਮਣੇ ਤਸਵੀਰ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਦਿਖਾ ਦੇਵੇ। ਸਾਹਮਣੇ ਤਸਵੀਰ ਦੇਖ ਸਕਦੇ ਹੋ ਕਿ ਬਿਲਕੁਲ ਥੋੜੀ ਦੂਰ ਤੇ ਜਾ ਕੇ ਇਸ ਟਰੈਕ ਦਾ ਜਿਹੜਾ ਐਂਡ ਆ ਉਹ ਹੋ ਜਾਂਦਾ। ਤਾਂ ਇੱਥੋਂ ਚੱਲ ਕੇ ਲਾਹੌਰ ਪਾਕਿਸਤਾਨ ਲਈ ਟ੍ਰੇਨ ਜਿਹੜੀ ਉਹ ਚੱਲਦੀ ਸੀਗੀ, ਤਾਂ ਹੁਣ ਇੱਥੇ ਸਾਲ ਵਿੱਚ ਮਹਿਜ ਦੋ ਵਾਰ ਹੀ ਟ੍ਰੇਨ ਜਿਹੜੀ ਆ ਉਹ ਨਜ਼ਰ ਆਉਂਦੀ ਆ। ਸਾਡੇ ਨਾਲ ਇੱਥੇ ਕੁਝ ਲੋਕ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਇੱਕ ਵਾਰੀ ਤਸਵੀਰ ਤੁਹਾਨੂੰ ਟ੍ਰੇਨ ਦੀ ਦਿਖਾ ਦਿੰਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਹੁਸੈਨੀਵਾਲਾ ਸਟੇਸ਼ਨ ਦੀਆਂ ਹਨ। ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਈ ਜੀ, ਨਾਮ ਕੀ ਹੈ ਤੁਹਾਡਾ?
ਮੈਂ ਸਾਰਸ ਸਿੰਘ ਜੀ, ਧਰਨਾ ਕਮੇਟੀ ਦਾ ਮੈਂ ਪ੍ਰਧਾਨ ਆ, ਸਰਪੰਚ ਯੂਨੀਅਨ ਦਾ ਪ੍ਰਧਾਨ ਆ। ਤੇ ਬੜਾ ਉਤਸ਼ਾਹ ਲੋਕਾਂ ਦੇ ਵਿੱਚ ਜਿਹੜੀ ਅੱਜ ਰੇਲ ਗੱਡੀ ਆਈ ਹੈ, ਸਾਡਾ ਵੀ ਮਨ ਕਰਦਾ ਸੀਗਾ ਵੀ ਰੇਲ ਗੱਡੀ ਦੇਖ ਕੇ ਜਾਣੀ ਹੈ। ਅਸੀਂ ਅੱਧਾ ਪੌਣਾ ਘੰਟਾ ਤੋਂ ਵੇਟ ਕੀਤੀ ਹੈ। ਮੈਂ ਕਹਿੰਦਾ ਵੀ ਹੁਸੈਨੀ ਵਾਲਾ ਬਾਰਡਰ ਪੱਕੇ ਤੌਰ ਤੇ ਖੁੱਲ੍ਹਣਾ ਚਾਹੀਦਾ, ਕਿਉਂਕਿ ਰੇਲ ਗੱਡੀਆਂ ਆਉਣ ਲੋਕਾਂ ਦੀ ਖਿੱਚ ਦਾ ਕੇਂਦਰ ਏ। ਲੋਕ ਬੜੀ ਦੂਰੋਂ ਦੂਰੋਂ ਆਉਂਦੇ ਨੇ। ਤੇ ਚਲੋ ਇਹ ਮੈਂ ਨਾ ਮੇਲੇ ਵਾਲੇ ਦਿਨ ਹੀ ਆਉਂਦੀ, ਅੱਜ ਤੇਈ ਮਾਰਚ ਨੂੰ ਆਈ ਜਾਂ ਇੱਕ ਦੋ ਦਿਨ ਹੋਰ ਵੀ ਸ਼ਾਇਦ ਆਉਂਦੀ ਹੋਵੇ, ਪਰ ਇਹ ਫਰਜ਼ ਬਣਦਾ ਵੀ ਇਹ ਸਰਕਾਰਾਂ ਦਾ ਇਹਨੂੰ ਪੱਕੇ ਤੌਰ ਤੇ ਜਿਹੜਾ ਇਹ ਚਾਲੂ ਕਰਨ ਤੇ ਜਿਹੜਾ ਹੁਸੈਨੀ ਵਾਲਾ ਬਾਰਡਰ ਜਿਹੜਾ ਉਹ ਸਾਡਾ ਜਲਦੀ ਤੋਂ ਜਲਦੀ ਖੁੱਲੇ, ਤਾਂ ਕਿ ਕਿਸਾਨਾਂ ਦਾ ਜਾਂ ਵਪਾਰੀਆਂ ਦਾ ਜਿਹੜਾ ਉਹ ਵਪਾਰ ਹੋਰ ਵੱਧ ਸਕੇ ਜੀ। ਤੇ ਇਸ ਕਰਕੇ ਇੱਕ ਸਫਾਈ ਜਿਹੜੀ ਏ ਅੱਗੇ ਨਾਲੋਂ ਸਫਾਈ ਦਾ ਬਹੁਤ ਘੱਟ ਇੰਤਜ਼ਾਮ ਏ। ਸਫਾਈ ਅਸੀਂ ਦੇਖ ਕੇ ਆਏ ਆ, ਸਫਾਈ ਬਹੁਤ ਘੱਟ ਏ। ਇਸ ਕਰਕੇ ਥੋੜਾ ਜਿਹਾ ਮੇਲਾ ਵੀ ਐਤਕੀ ਮੱਧਮ ਏ। ਸਰਕਾਰਾਂ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਵੀ ਇਸ ਮੇਲੇ ਮੇਲੇ ਦੇ ਵਿੱਚ ਵੱਧ ਤੋਂ ਵੱਧ, ਜਿਵੇਂ ਅੱਗੇ ਰੇਲ ਗੱਡੀ ਡੱਕੀ ਇੱਕ, ਇਸ ਕਰਕੇ ਇਹਨਾਂ ਦਾ ਵੀ ਫਰਜ਼ ਬਣਦਾ, ਸਰਕਾਰ ਨੇ ਪੈਸਾ ਨਹੀਂ ਲਾਇਆ ਵੀ ਵੱਧ ਤੋਂ ਵੱਧ ਪੈਸਾ ਲਾਉਣ, ਜਿਹੜਾ ਲੋਕਾਂ ਦਾ ਦੂਰੋਂ ਦੂਰੋਂ ਖਿੱਚ ਦਾ ਕੇਂਦਰ ਬਣੇ, ਬਾਹਰੋਂ ਵੀ ਲੋਕ ਆਉਂਦੇ ਨੇ। ਸਾਡੇ ਐਤਕੀ ਬੱਚੇ ਆਏ, ਉਹ ਵੀ ਦੇਖ ਕੇ ਆਏ, ਕਹਿੰਦੇ ਅਸੀਂ ਹੁਸੈਨੀ ਵਾਲਾ ਦੇਖਣਾ ਹੈ। ਇਸ ਕਰਕੇ ਲੋਕਾਂ 'ਚ ਉਤਸ਼ਾਹ ਬੜਾ, ਪਰ ਸਰਕਾਰ ਦਾ ਇਹਦੇ ਵੱਲ ਖਿਆਲ ਨਹੀਂ ਹੈਗਾ, ਸਰਕਾਰ ਬਿਲਕੁਲ ਨਹੀਂ ਖਿਆਲ ਕਰਦੀ।
ਤਾਂ ਤੁਹਾਨੂੰ ਅਹ, ਇੱਥੇ ਗੱਲਬਾਤ ਕਰ ਲੈਂਦੇ, ਹੋਰ ਵੀ ਲੋਕ ਮੌਜੂਦ ਆ। ਅਹ, ਬਾਈ ਜੀ, ਕਿੱਥੋਂ ਆਏ ਤੁਸੀਂ?
ਮੋਗੇ ਤੋਂ ਜੀ।
ਮੋਗੇ ਤੋਂ ਆਏ ਹੋ?
ਹਾਂਜੀ ਹਾਂਜੀ।
ਹਰ ਸਾਲ ਆਉਂਦੇ ਹੋ?
ਹਾਂਜੀ, ਤਕਰੀਬਨ ਤਕਰੀਬਨ ਮਤਲਬ ਆ ਹੀ ਜਾਈਦਾ।
ਰੇਲਵੇ ਟਰੈਕ ਕਹਿੰਦੇ ਕਿ ਦੋ ਵਾਰੀ ਜਿਹੜੀ ਸਾਲ ਵਿੱਚ ਟ੍ਰੇਨ ਇੱਥੇ ਆਉਂਦੀ ਆ, ਕੀ ਲਾ- ਲੱਗਦਾ ਹੈ ਕਿ ਇਹ ਪੱਕੇ ਤੌਰ ਤੇ ਚੱਲਣਾ ਚਾਹੀਦਾ ਜਿਹਦੇ ਨਾਲ ਵਪਾਰ ਵੀ ਵਧੇ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਹੁਸੈਨੀ ਵਾਲਾ ਜਿਹੜਾ ਬਾਰਡਰ ਹੈ ਜੀ, ਖੁੱਲਣਾ ਚਾਹੀਦਾ। ਇੱਧਰ ਦੀ ਨੇੜੇ ਵੀ ਪੈਂਦਾ ਜੀ, ਇੱਧਰ ਦੀ ਨੇੜੇ ਵੀ ਪੈਂਦਾ ਤੇ ਜੇ ਖੁੱਲ ਜੇ ਤਾਂ ਮਤਲਬ ਲੋਕਾਂ ਨੂੰ ਬਹੁਤ ਸੌਖ ਹੋ ਜੇ। ਹਾਂਜੀ।
ਤਾਂ ਤੁਸੀਂ ਅਹ, ਰੇਲਵੇ ਸਟੇਸ਼ਨ ਤੇ ਮੌਜੂਦ ਹੋ, ਕਾਫੀ ਲੋਕ ਵੀ ਇੱਥੇ ਮੌਜੂਦ ਆ, ਤਾਂ ਲੋਕਾਂ ਵਿੱਚ ਇੱਕ, ਅਹ, ਭੀੜ ਕਾਫੀ ਨਜ਼ਰ ਆ ਰਹੀ ਆ, ਟ੍ਰੇਨ ਨੂੰ ਹੀ ਲੋਕ ਵੇਖੀ ਜਾਂਦੇ ਆ।
ਹਾਂ, ਟ੍ਰੇਨ ਨੂੰ ਵੇਖੀ ਜਾਂਦੇ ਆ ਜੀ। ਉਹ ਮਤਲਬ ਇਹ ਨਾ ਵੀ ਇੱਥੋਂ ਤੱਕ ਟ੍ਰੇਨ ਜੇ ਮਤਲਬ ਆਉਂਦੀ ਆ ਤਾਂ ਤਾਂ ਹੀ ਮਤਲਬ ਅਗਲਾ ਕਹਿੰਦਾ ਟ੍ਰੇਨ ਤੇ ਚੱਲਦੇ ਆ ਜੀ ਉੱਥੇ। ਹਾਂਜੀ।
ਤਾਂ ਸਾਡੇ ਨਾਲ ਟ੍ਰੇਨ ਦੇ ਡਰਾਈਵਰ ਮੌਜੂਦ ਆ, ਗੱਲਬਾਤ ਕਰ। ਭਾਜੀ, ਕੀ ਨਾਮ ਕੀ ਤੁਹਾਡਾ?
ਹਰਜੀਤ ਸਿੰਘ ਜੀ।
ਹਰਜੀਤ ਸਿੰਘ ਜੀ, ਇਹ ਜੀ ਟ੍ਰੇਨ ਆ ਕਦੋਂ ਕਦੋਂ ਚ- ਆ ਇੱਥੇ ਇਸ ਸਟੇਸ਼ਨ ਤੇ ਆਉਂਦੀ ਆ?
ਇਹ ਜੀ ਤੇਈ ਮਾਰਚ ਨੂੰ ਆਉਂਦੀ ਹੈ ਜੀ ਇੱਕ ਤੇ ਇੱਕ ਆਉਂਦੀ ਹੈ ਤੇਰਾਂ ਅਪ੍ਰੈਲ ਜੀ ਵਿਸਾਖੀ ਨੂੰ। ਬਸ ਸਾਲ ਅੱਗੇ ਪਿੱਛੇ ਬੰਦ ਰਹਿੰਦੀ ਹੈ ਜੀ।
ਅੱਗੇ ਪਿੱਛੇ ਬੰਦ ਰਹਿੰਦੀ ਹੈ? ਪਹਿਲਾਂ ਇਹ ਟਰੈਕ ਕਿੱਥੋਂ ਟਰੈਕ ਜਿਹੜਾ ਕਿੱਥੋਂ ਤੱਕ ਚੱਲਦਾ ਸੀਗਾ?
ਵੈਸੇ ਤਾਂ ਮੈਨੂੰ ਨੌਲੇਜ ਨਹੀਂ ਇੰਨੀ, ਪਰ ਜਿੱਦੇ ਲਾਹੌਰ ਜਾਂਦੀ ਸੀ ਤਾਂ ਮਤਲਬ ਬਾਰਡਰ ਤੋਂ ਸਿੱਧਾ ਪਾਕਿਸਤਾਨ ਨੂੰ ਜਾਂਦੀ ਹੈ।
ਤਾਂ ਬਿਲਕੁਲ ਅਹ, ਤਸਵੀਰ ਇੱਕ ਵਾਰੀ ਫਿਰ ਤੁਹਾਨੂੰ ਦਿਖਾ ਦਿੰਦੇ ਆ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਖਾਸ ਤੌਰ ਤੇ ਇੱਥੇ ਮੁਲਾਜ਼ਮ ਵੀ ਜਿਹੜੇ ਆ ਉਹ ਤੈਨਾਤ ਕੀਤੇ ਜਾਂਦੇ ਆ। ਤਾਂ ਸਾਲ ਵਿੱਚ ਦੋ ਵਾਰ ਜਿਹੜੀ ਟ੍ਰੇਨ ਆ ਉਹ ਹੁਸੈਨੀਵਾਲਾ ਸਟੇਸ਼ਨ ਤੇ ਪਹੁੰਚਦੀ ਆ। ਇੱਕੋ ਇੱਕ ਸਟੇਸ਼ਨ ਆ Bharat ਦਾ ਜਿੱਥੇ ਮਹਿਜ ਹੀ ਸਾਲ ਵਿੱਚ ਦੋ ਵਾਰ ਇਹ ਟ੍ਰੇਨ ਜਿਹੜੀ ਆ ਉਹ ਪਹੁੰਚਦੀ ਆ। ਫਿਰੋਜ਼ਪੁਰ ਕੈਮਰਾਮੈਨ ਰਾਜੀਵ ਦੇ ਨਾਲ ਪਰਮਜੀਤ ਸਖਾਣਾ, ਫਿਰੋਜ਼ਪੁਰ ਟੈਲੀਵਿਜ਼ਨ।